ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਜੀਤ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ ਵੀਰ ਦਾ ਖਾਸ ਤੌਰ ਤੇ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ ਇਸ ਘਰ, ਕੋਈ ਤਿੰਨ ਚਾਰ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਗੱਭਣਾਂ ਤਿਆਰੀ ਤੇ ਆ, ਇੱਕ ਵਹਿੜ ਸੂਈ ਆ। ਠੀਕ ਆ ਜੀ, ਪੂਰੀ ਡਿਟੇਲ ਆਪਾਂ ਉਸ ਵਹਿੜ ਦੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਇੱਕੀ ਫਰਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਕੁ ਵਜੇ ਦਾ। ਬਾਕੀ ਪਸ਼ੂ ਜਿੰਨੇ ਵੀ ਦਿਖਾਵਾਂਗੇ ਦੋਸਤੋ, ਨਰਕ ਪਰਖ ਤਸੱਲੀ ਆ, ਉਹ ਕੋਈ ਵੀਰ ਖਰੀਦਦਾਰ ਘਰ ਆਣ ਕੇ ਕਰ ਲੇ, ਦੋ ਡੰਗ ਚੋਕੇ ਵੇਖ ਲੇ ਜਿਹੜਾ ਪਸ਼ੂ ਤਾਜ਼ਾ ਸੋਇਆ, ਤੇ ਗੱਭਣ ਪਸ਼ੂ ਜਿਹੜਾ ਦੋਸਤੋ ਆਪਣਾ ਚੌਂ ਥਣਾਂ ਦੀ ਤਸੱਲੀ ਆ ਉਹ ਜ਼ਰੂਰ ਕਰ ਲਿਆ ਕਰੋ। ਠੀਕ ਆ ਜੀ, ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਵਧੀਆ ਜੀ।
ਅੱਛਾ ਬਲਜੀਤ, ਪਸ਼ੂ ਅੱਜ ਤਿੰਨ ਵਿਕਾਊ ਆਪਣੇ ਕੋਲ।
ਹਾਂਜੀ, ਦੋ ਗੱਭਣਾਂ ਵੀਰ ਜੀ, ਇੱਕ ਸੂਈ ਆ।
ਠੀਕ ਹੈ ਵੀਰ, ਤੇ ਗੱਭਣਾਂ ਵੀ ਤਿਆਰੀ ਤੇ ਹੀ ਹੈ,
ਹਾਂਜੀ ਹਾਂਜੀ, ਤਿਆਰੀ ਦਸ ਦਸ ਦਿਨ ਲੈਂਦੀਆਂ ਬਾ।
ਦਸ ਕੁ ਦਿਨ ਹਜੇ ਕੱਢਦੀਆਂ ਨੇ ਦੋਵੇਂ।
ਹਾਂਜੀ ਹਾਂਜੀ।
ਤੇ ਜਿਹੜੀ ਸੂਈ ਉਹ ਵੈੜ ਕਿੰਨਵੇਂ ਸੂਬੇ ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਉਹ ਵੀਰ ਜੀ ਦੂਜਾ ਸੂਆ ਜੋ।
ਓਕੇ, ਠੀਕ ਹੈ ਜੀ।
ਹਾਂਜੀ, ਕੱਲ ਦੀ ਸੂਈ ਜੋ। ਹਾਂਜੀ
ਤੇ ਪਹਿਲਾਂ ਆਪਾਂ ਸੂਈ ਵੈੜ ਦਿਖਾ ਦਈਏ, ਜਰਸੀ ਅੰਗ ਦੇ ਵਿੱਚ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਰਸੀ, ਮਗਰ ਵੱਛਾ ਜੋ।
ਲਓ ਜੀ, ਜਰਸੀ ਅੰਗ ਦੇ ਵਿੱਚ ਆ ਦੋਸਤੋ, ਤੇ ਮਗਰ ਬੱਚਾ ਹੈ। ਤੇ ਕਿੰਨੇ ਦਿਨ ਦੀ ਸੂਈ ਹੈ?
ਕੱਲ ਸੂਈ ਵੀਰ ਜੀ, ਬਾਰਾਂ ਕੁ ਵਜੇ ਜੇਰ ਪਾਤੀ ਹੈ ਇੱਕ ਵੇਲੇ।
ਕੱਲ ਹੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ
ਕੱਲ ਦੋਸਤੋ ਸੂਈ ਹੈ, ਮਗਰ ਬੱਚਾ ਆਹ ਬੱਚਾ ਤੁਸੀਂ ਵੇਖ ਲਓ। ਠੀਕ ਆ, ਤੇ ਸੂਆ ਦੂਜਾ ਹੈ, ਵੈੜ ਸੂਈ ਆ। ਆਹ ਕਰੋ ਚੈੱਕ, ਮਗਰ ਬੱਚਾ ਨਾੜੂ ਤੇ ਬੱਚਾ। ਆ ਲਓ। ਅੱਛਾ ਬਲਜੀਤ, ਕੋਈ ਇੱਕ ਦੋ ਡੰਗ ਦੀ ਚਵਾਈ ਹੋ ਗਈ ਫਿਰ?
ਹਾਂਜੀ, ਦੋ ਡੰਗ ਹੋ ਗਈ ਵੀਰ ਜੀ।
ਤੇ ਕਿਵੇਂ ਆ ਚੋਣ ਚਾਣ?
ਹਾਂ ਵਧੀਆ, ਚੋਣ ਵਧੀਆ ਵੀਰ ਜੀ।
ਠੀਕ ਆ।
ਹਾਂਜੀ।
ਲਓ ਦੋਸਤੋ, ਚੋਣ ਵੀਰ ਦੱਸ ਰਿਹਾ ਵੀ ਇੱਕ ਨੰਬਰ ਆ, ਕੋਈ ਇੱਕ ਦੋ ਡੰਗ ਦੀ ਜਿਹੜੀ ਚਵਾਈ ਹੋਈ ਆ। ਠੀਕ ਆ, ਤੇ ਬਾਕੀ ਹਾਈਟ ਮੀਡੀਅਮ ਆ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵੈੜਾਂ ਦੀ ਦੇਖਦੇ ਆ। ਬਾਕੀ ਪਲੀ ਪੁਲੀ ਚੰਗੀ ਆ ਕਰਮਾਂ ਵਾਲੀ, ਬਾਕੀ ਤੁਹਾਡੇ ਸਾਹਮਣੇ ਸੂਟ ਸਵਾ ਤੋਂ ਬਾਅਦ ਵੀ ਠੀਕ ਆ ਜੀ, ਕੋਈ ਕਿਸੇ ਪਾਸੋਂ ਟੁੱਟੀ ਨੀ ਗੀ, ਜਿਉਂ ਦੀ ਤਿਉਂ ਹੀ ਆ, ਰੱਜੀ ਪੁੱਜੀ ਆ ਕਰਮਾਂ ਵਾਲੀ, ਹੈ ਨਿੱਗਰ ਆ।
ਇਹਨੇ ਐ ਨੂੰ ਜਾਣਾ ਨਹੀਂ ਹੈ।
ਆ ਬੱਚੇ ਦਾ ਕਰਦੀ ਥੋੜਾ ਜਿਹਾ, ਕੋਈ ਨਹੀਂ, ਕੋਈ ਨਾ ਕੋਈ ਨਾ।
ਹਾਂਜੀ, ਪੋਲੀ ਬੜੀ ਵੀਰ ਜੀ।
ਠੀਕ ਆ।
ਹਾਂਜੀ,
ਲਓ ਜੀ, ਹਵਾਨਾ ਲੇਵਾ ਵੀ ਸੋਹਣਾ, ਬਖਾਲਾ ਬਖੂਲਾ ਬਹੁਤ ਸੋਹਣਾ, ਜਿੰਨਾ ਕੁ ਗਾਂਹ ਉਨਾ ਕੁ ਪਛਾਣ ਨੂੰ, ਤੇ ਬਿਲਕੁਲ ਨਿੱਗਰ ਲੇਵਾ। ਠੀਕ ਆ ਜੀ, ਬਿਨਾਂ ਕਿਸੇ ਭਲਾ ਭੁਲਾਂ ਤੋਂ। ਆ ਲਓ,
ਇਹਨੇ ਬੱਚੇ ਤੋਂ ਬਗੈਰ ਨਹੀਂ ਜਾਣਾ।
ਆ ਕੋਈ ਗੱਲ ਨਹੀਂ, ਵਾਪਸ ਮੋੜ ਦਿਆ ਜੀ, ਕੋਈ ਨਹੀਂ, ਇਹਨੂੰ ਤੋਰ ਦਈਏ ਬੱਚੇ ਨੂੰ, ਕੋਈ ਨਹੀਂ।
ਬਾਕੀ ਵਹਿੜ ਚੰਗੀ ਆ ਦੋਸਤੋ, ਸਾਫ ਸੁਥਰੀ ਆ, ਕਰਮਾਂ ਵਾਲੀ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ ਤੇ ਸਰੀਰਕ ਪੱਖੋਂ ਵੀ ਜੇਕਰ ਆਪਾਂ ਦੇਖੀਏ ਤੇ ਰਾਜੀ ਆ ਜਿੰਨੀ ਵੀ, ਠੀਕ ਆ। ਹਾਈਟ ਕੱਦ ਮੀਡੀਅਮ ਆ, ਹੈ ਪੂਰੀ ਨਿੱਗਰ ਆ, ਛੋਟੇ ਜਿਹੇ ਕੰਨ, ਬੂਥੀ ਬਾਥੀ ਵੇਖੋ ਤੁਸੀਂ, ਬਿਲਕੁਲ ਜਰਸੀ ਨਸਲ ਦੀ ਆ, ਠੀਕ ਆ।
ਹਾਂਜੀ।
ਅੱਛਾ ਬਲਜੀਤ, ਕੀ ਮੰਗ ਕਰਦੇ ਆ ਇਹਦੀ ਫਿਰ?
ਇਹਦਾ ਵੀਰ ਜੀ ਮੁੱਲ ਕਰਾਂਗੇ ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, ਪੰਤਾਲੀ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਆ, ਪੰਜਾਹ ਹਜ਼ਾਰ ਡਿਮਾਂਡ। ਤੇ ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ।
ਆ ਲਓ।
ਬਾਕੀ ਠੰਡੀ ਸੀਲ ਆ, ਵੰਗਾ ਪਾ ਲਓ ਜੇ ਨਹੀਂ ਪਾਉਣਾ ਤਾਂ ਵੀ।
ਹੂੰ ਹੂੰ
ਹਾਂਜੀ
ਠੀਕ ਆ ਜੀ।
ਹਾਂਜੀ।
ਤੇ ਅੱਗੇ ਬਲਜੀਤ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਬੱਚੀ, ਪਹਿਲਾ ਸੂਆ, ਮੂੰਹੋਂ ਦੰਦੀ ਜਵਾਨ ਤੇ ਹੈ ਪਹਿਲਣ ਨੇ ਸੂਣਾ ਹਨਾ।
ਹਾਂ ਹਾਂਜੀ, ਪਹਿਲਾ ਸੂਆ ਜੀ। ਮੂੰਹਾਂ ਦੰਦੀ ਜਵਾਨ ਹੀ ਆ ਵੀਰ ਜੀ। ਹਾਂਜੀ ਹਾਂਜੀ, ਹੈਗੀ ਪਹਿਲਣ।
ਤੇ ਸਮਾਂ ਕਿੰਨਾ ਕੁ ਕੱਢਦੀ ਹੈ?
ਸਮਾਂ ਵੀਰ ਜੀ ਦਸ ਦਿਨ ਲੈ ਜਾਊਗੀ।
ਦਸ ਕੁ ਦਿਨ, ਅ ਦਸ ਕੁ ਦਿਨ ਦੋਸਤੋ ਹਜੇ ਲੈ ਜੂਗੀ ਸਮਾਂ।
ਹਾਂਜੀ।
ਬਾਕੀ ਆਹ ਤੁਹਾਨੂੰ ਥਣ ਥੁਣ ਇੱਕ ਵਾਰ ਦਿਖਾ ਦਈਏ ਆਪਾਂ ਨੇੜੇ ਤੋਂ। ਆਹ ਲਓ,
ਡਰਦੀ ਥੋੜਾ ਜਿਹਾ ਨਾ।
ਹਾਂ ਕੋਈ ਨਹੀਂ, ਠੀਕ ਹੈ ਜੀ। ਸੋ ਵੈੜ ਨੇ ਪਹਿਲਾ ਸੂਆ ਸੂਣਾ, ਠੀਕ ਆ ਜੀ। ਹੈ ਐਚ ਐਫ ਬਰੀਡ ਦੇ ਵਿੱਚ ਆ, ਕੰਨ ਕੁੰਨ ਛੋਟੇ ਆ ਬਿਲਕੁਲ, ਹਾਈਟ ਵੀ ਮੀਡੀਅਮ, ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਜਿੰਨੀ ਆ ਕਰਮਾਂ ਵਾਲੀ ਪੂਰੀ ਨਿੱਗਰ, ਰਾਜੀ ਰੂਜੀ ਪੂਰੀ ਆ। ਹਾਂ ਲਓ ਜੀ, ਠੀਕ ਆ। ਤੀ ਫਰਤੀ ਆ ਨਾ ਪਹਿਲਣ ਕਰਕੇ।
ਹਾਂਜੀ ਹਾਂਜੀ
ਹਾਂ ਲਿਓ ਜੀ, ਘਰੋਂ ਨਿਕਲੀਆਂ ਨਕਲੀਆਂ ਘੱਟ ਹੁੰਦੀਆਂ ਨੇ।
ਹਾਂਜੀ ਹਾਂਜੀ।
ਹਾਂ
ਹਟ।
ਲਓ ਜੀ। ਸੋ ਦੋਸਤੋ ਪਹਿਲਾ ਸੂਆ, ਠੀਕ ਆ। ਬਾਕੀ ਦਿਨ ਕੋਈ ਹਫਤਾ ਖੰਡ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਹਫਤੇ ਤੋਂ ਹੋ ਸਕਦਾ ਵੀ ਕੋਈ ਅੱਠ ਵੀ ਲੈ ਜੇ ਦਿਨ। ਬਾਕੀ ਹੈ ਪਹਿਲਾ ਸੂਆ, ਠੀਕ ਆ। ਥਣਾ ਥੁਣਾ ਦੀ ਚੰਗੀ ਆ, ਹੱਥੀ ਚਵਾਈ ਵਾਲਾ ਥਾਣਾ ਆਹ ਕਰ ਲਓ ਚੈੱਕ ਜੀ, ਠੀਕ ਆ। ਚਾਰੇ ਥਾਣਾ ਹੱਥੀ ਚਵਾਈ ਵਾਲੇ ਆ। ਤੇ ਬਾਕੀ ਚਲੋ ਨਵੀਂ ਆ ਬੈਠ। ਤੇ ਕੀ ਬਲਜੀਤ ਦੀ ਕਰਦੇ ਡਿਮਾਂਡ ਵੀਰ?
ਮੁੱਲ ਵੀਰ ਜੀ ਬਤਾਲੀ ਹਜ਼ਾਰ, ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਚਾਲੀ ਚੋਂ, ਠੀਕ ਆ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ ਚਾਲੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਮੁੱਲ ਬਿਆਲੀ ਹਜ਼ਾਰ।
ਵੱਛੀ ਬਹੁਤ ਚੰਗੀ ਆ, ਥੋੜਾ ਜਿਹਾ ਡਰਦੀ ਕਰਕੇ ਆ।
ਹਾਂ ਥੋੜਾ ਡਰਦੀ ਹੈ, ਘਰੋਂ ਘਰੋਂ ਨਹੀਂ ਨਾ ਨਿਕਲਿਆ ਪਸ਼ੂ, ਨਵੇਂ ਪਸ਼ੂ ਆ, ਪਹਿਲਣਾ ਵੱਛੀਆਂ ਚਲੋ ਪਹਿਲੀ ਇੱਕ ਥਾਂ ਤੋਂ ਕਿਤੇ ਆਈਆਂ ਨੇ ਕਰਮਾਂ ਵਾਲੀਆਂ, ਤੇ ਓਪਰਾ ਵੀ ਕਰਦੀਆਂ ਨੇ, ਚਲੋ ਡਰਦੇ ਡੁਰਦਾ ਪਸ਼ੂ।
ਹਾਂਜੀ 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 ਹਾਂਜੀ
ਬਾਕੀ ਦੋਸਤੋ ਚੰਗੀ ਆ ਬੱਚੀ ਓਵਰਆਲ ਸਾਰੀ, ਥਣ ਥੁਣ ਕੋਈ ਛੋਟਾ ਨਹੀਂਗਾ, ਥਣ ਹੱਥੀ ਚਬਾਈ ਵਾਲਾ ਨਿਕਲ ਕੇ ਸਾਹਮਣੇ ਆਊਗਾ। ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਬਿਲਕੁਲ। ਅੱਗੇ ਆਪਣੇ ਕੋਲ ਆ ਗਈ ਬਲਜੀਤ ਤੀਜੇ ਨੰਬਰ ਤੇ, ਇਹ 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 ਗੱਬਣ, ਇਹ ਸੂਆ ਕਿੰਨਵਾਂ?
ਹਾਂਜੀ। ਇਹ ਗੱਬਣ ਗੱਬਣਾ ਵੀਰ ਜੀ, ਦੂਜਾ ਸੂਆ।
ਦੂਜਾ।
ਹਾਂਜੀ, ਵੱਛੀ ਬਹੁਤ ਜ਼ਿਆਦੀ ਬਣੂ, ਵੱਛੀ ਸਾਂਭੀ ਨਹੀਂ ਕਿਸੇ ਨੇ।
ਅੱਛਾ ਜੀ, ਹਾਂ ਲਓ ਜੀ, ਠੀਕ ਆ।
ਵੇਖੋ
ਸੋ ਦੂਜਾ ਸੂਆ ਇਸ ਬੈੜ ਨੇ ਸੂਣਾ, ਤੇ ਟਾਈਮ ਇਹਦਾ ਕਿੰਨਾ ਕੁ, ਹਫ਼ਤਾ ਲੈ ਜੂ ਇਹ ਵੀ?
ਇਹ ਵੀ। ਹਾਂਜੀ, ਇਹ ਵੀ ਲੈ ਜੂ ਵੀਰ ਜੀ ਦਸ ਦਿਨ।
ਦਸ ਕੁ ਦਿਨ ਲੈ ਜੂਗੀ।
ਹਾਂਜੀ ਹਾਂਜੀ
ਲਓ ਜੀ, ਸੂਆ ਦੂਜਾ ਦੋਸਤੋ, ਦਸ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਖਰੀਦ ਲੇ ਵੀ ਦਸ ਕੁ ਦਿਨ ਸਮਾਂ ਲੈਂਦੀ ਆ ਹਜੇ, ਠੀਕ ਆ।
ਹਾਂਜੀ।
ਤੇ ਬਾਕੀ ਥਣ ਥੂਣ ਕਰਮ ਵਾਲੀ ਦਾ ਇਹਦਾ ਵੀ ਹੱਥੀ ਚਵਾਈ ਵਾਲਾ, ਠੀਕ ਆ ਜੀ। ਕੋਈ ਇਹ ਨਹੀਂ ਹੋਊਗਾ ਵੀ ਕੋਈ ਛੋਟਾ ਥਣ ਵੀ ਦੂਰੋਂ ਨੇੜਿਓਂ ਤੁਸੀਂ ਆ ਜਾਓ ਤੇ ਇੱਥੇ ਆਣ ਕੇ ਫਿੱਟ ਨਾ ਬੈਠੇ ਤੁਹਾਡੇ, ਵੀ ਹੈ ਪੂਰਾ ਹੱਥੀ ਚਵਾਈ ਵਾਲਾ ਥਣ, ਪਸੰਦ ਆਊਗਾ। ਹਾਈਟ ਵੀ ਮੀਡੀਅਮ ਆ। ਪਹਿਲਾਂ ਇੱਕ ਵੱਛੀ ਤੁਹਾਨੂੰ ਦਿਖਾਈ ਆ ਜਿਹੜੀ ਪਹਿਲਣ ਨੇ ਸੂਣਾ, ਠੀਕ ਆ ਜੀ। ਕੱਦ ਕਾਠ ਉਸੇ ਵੈੜ ਜਿੱਡਾ ਹੈਗਾ। ਇਹ ਦੂਜੇ ਸੂਬੇ ਆ ਤੇ ਉਹ ਪਹਿਲੇ ਸੂਬੇ ਸੀਗੀ, ਠੀਕ ਆ। ਤੇ ਬਾਕੀ ਬਣੂਗੀ ਪੂਰਾ ਕਰਮਾਂ ਵਾਲੀ, ਖੁੱਲੂਗੀ ਅਜੇ ਲੇਵਾ ਲੂਆ, ਤੇ ਕਿਉਂ ਅਜੇ ਅੱਠਾਂ ਦਸਾਂ ਦਿਨਾਂ ਦਾ ਸਮਾਂ ਪਿਆ ਸੂਣ ਦੇ ਵਿੱਚ।
ਹਾਂਜੀ,
ਆ ਲਓ ਜੀ।
ਬਾਕੀ ਵੱਛੀ ਬਣੂ ਬੜੀ।
ਹਾਂ ਹਾਂ ਢਿੱਲਾ ਢੋਲਾ ਬਹੁਤ ਜ਼ਿਆਦੀਆਂ।
ਹਾਂਜੀ,
ਹੂੰ
ਕਿ ਚੰਗੇ ਸੇਵਾ ਵਾਲੇ ਘਰ ਚਲ ਗਈ ਨਾ ਵੱਛੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਜੂਗੀ।
ਹੂੰ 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 ਕੀ ਮੁੱਲ ਕਰਦੇ ਆ ਬਲਜੀਤ ਸਿੰਘ ਦਾ ਫਿਰ?
ਇਹਦਾ ਮੁੱਲ ਵੀਰ ਜੀ ਚਾਲੀ ਜਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਦੀ।
ਹਾਂਜੀ
ਚਲੋ ਵਾਜਬ ਰੇਟ ਆ, ਜਾਇਜ਼ ਹੀ ਅੱਜ।
ਹਾਂਜੀ।
ਹਾਂ, ਸੋ ਦੋਸਤੋ ਪੈਂਤੀ ਹਜ਼ਾਰ ਦੀ ਹਾਂ ਨਾ ਡਿਮਾਂਡ ਕਰਾਉਣ ਨੂੰ ਚਾਹੇ ਚਾਲੀ ਹਜ਼ਾਰ ਕਰਾ ਲਈਏ, ਪੈਂਤੀ ਹਜ਼ਾਰ ਦੀ ਜਿਹੜੀ ਹਾਂ ਨਾ ਦਿੱਤੀ ਜਾਊਗੀ ਲਾਸਟ, ਠੀਕ ਆ। ਤੇ ਬਾਕੀ ਵਹਿੜਾਂ ਪਸੰਦ ਆਉਣਗੀਆਂ ਤੁਹਾਨੂੰ, ਪਸ਼ੂ ਚੰਗੇ ਆ, ਨਵੇਂ ਆ। ਇੱਕ ਪਹਿਲਣ ਵੱਛੀ ਤੁਹਾਨੂੰ ਦਿਖਾਈ ਆ, ਠੀਕ ਆ ਜੀ। ਇਹ ਵੀ ਚੰਗੀ ਵੱਛੀ ਆ। ਬਾਕੀ ਰੇਟ ਭਾਅ ਪੜਤਾ ਵੀ ਚਲੋ ਜੈਨੂਅਨ ਜਾਇਜ਼ ਆ। ਤੇ ਜਿਹੜੇ ਵੀਰ ਨੂੰ ਪਸੰਦ ਜਚੂਗੀ ਸੌਦਾ ਤੁਸੀਂ ਕਰ ਲਿਓ। ਵੀਰ ਬਲਜੀਤ ਦੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਇੱਕ ਵੈੜ ਜਿਹੜੀ ਹੈ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਸੂਈ ਆਪਾਂ ਦਿਖਾਤੀ ਹੈ ਇਸ ਕਵਰੇਜ ਦੇ ਵਿੱਚ, ਠੀਕ ਆ। ਤਾਜ਼ੀ ਸੂਈ ਹੈ, ਕੱਲ੍ਹ ਹੀ ਸੂਆ ਜਿਹੜਾ ਇਹ ਸੂਈ ਆ, ਠੀਕ ਆ, ਦੂਜਾ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਹੈ, ਪਖਾਲਾ ਪਖੂਲਾ ਬਹੁਤ ਜ਼ਿਆਦਾ ਚੰਗਾ। ਤੇ ਦੁੱਧ ਅੱਗੇ ਸੇਵਾ ਦਾ ਦੋਸਤੋ, ਚੰਗੀ ਸੇਵਾ ਕਰ ਲਓਗੇ ਦੁੱਧ ਸੋਹਣਾ ਚਵਾ ਦੂਗੀ ਵੈੜ, ਜਿਹੋ ਜਿਹਾ ਥਣ ਭਾਂਡਾ ਲੱਗਾ ਵੈੜ ਨੂੰ। ਤੇ ਬਲਜੀਤ ਨੰਬਰ ਬੋਲ ਦਈਏ ਵੀਰ ਆਪਣੇ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂਜੀ ਠੀਕ ਹੈ ਵੀਰ।
ਹਾਂਜੀ।
ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿੰਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਨਵੇਂ ਆਏ ਪਸ਼ੂਆਂ ਬਾਰੇ ਵੀ ਡਿਟੇਲ ਲੈ ਸਕਦੇ ਜੇ। ਫਿਲਹਾਲ ਇਹ ਤਿੰਨ ਵਹਿੜਾਂ ਹੀ ਵਿਕਾਊ ਸੀ ਅੱਜ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਪਹੁੰਚ ਹੋ ਸਕੇ ਇਸ ਵੀਡੀਓ ਦੀ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।